ਪਿੰਡ ਹੈਗਾ ਬਾਈ ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਜਦੋਂ ਆਪਾਂ ਰਾਮਪੁਰਾ ਫੂਲ ਤੋਂ ਸਲਾਬਤਪੁਰਾ ਰੋਡ ਤੇ ਆਉਣੇ ਆ ਤੇ ਰਾਮਪੁਰਾ ਫੂਲ ਤੋਂ ਤਕਰੀਬਨ 20 ਕੁ ਕਿਲੋਮੀਟਰ ਆ ਤੇ ਸਲਾਬਤਪੁਰਾ ਤੋਂ ਹੈਗਾ ਬਾਈ 7-8 ਕਿਲੋਮੀਟਰ ਪਿੰਡ ਭਾਈ ਰੂਪਾ। ਇੱਥੇ ਆਏ ਐਤਵਾਰ ਬਾਈ ਕਾੜਾ ਪਿਲਾਇਆ ਜਾਂਦਾ। ਤੁਸੀਂ ਵੇਖ ਸਕਦੇ ਗੱਡੀਆਂ ਪੂਰੇ ਪੰਜਾਬ ਦੇ ਵਿੱਚੋਂ ਆਉਂਦੀਆਂ ਤੇ ਆਹ ਗੁਰਦੁਆਰਾ ਸਾਹਿਬ ਆ, ਡੇਰਾ ਨਿਰਮਲ ਖੂਹਾਂ ਵਾਲਾ ਭਾਈ ਰੂਪਾ। ਇੱਥੇ ਬਾਈ ਆਏ ਐਤਵਾਰ ਸਰੀਰ ਦੀਆਂ ਅਨੇਕਾਂ ਹੀ ਬਿਮਾਰੀਆਂ, ਜਿਵੇਂ ਕਿ ਬਲੱਡ ਪ੍ਰੈਸ਼ਰ ਵਾਧਾ ਘਟਦਾ ਹੋਵੇ ਜਾਂ ਬੀਪੀ ਵਾਧਾ ਘਟਦਾ ਹੋਵੇ ਜਾਂ ਹੋਰ ਕੀ ਕੁਛ?
ਸ਼ੂਗਰ ਦਾ।
ਜਾਂ ਸ਼ੂਗਰ ਹੋਵੇ, ਜਾਂ ਖੂਨ ਗਾੜ੍ਹਾ ਹੋਵੇ, ਜਾਂ ਮਤਲਬ ਕੈਂਸਰ ਦੀ ਥੋੜ੍ਹੀ ਬਹੁਤ ਸ਼ਿਕਾਇਤ ਹੋਵੇ, ਹੋਰ ਅਨੇਕਾਂ ਹੀ ਬਹੁਤ ਬਿਮਾਰੀਆਂ ਦਾ ਵੀ ਇੱਥੇ ਕਾੜਾ ਪਿਲਾਇਆ ਜਾਂਦਾ ਗਾ।
ਖੂਨ ਗਾੜ੍ਹਾ ਹੋਵੇ।
ਪਿੰਡ ਭਾਈ ਰੂਪਾ ਤੁਸੀਂ ਵੇਖ ਸਕਦੇ ਆ ਸੰਗਤਾਂ ਦਾ ਇਕੱਠ। ਆਏ ਐਤਵਾਰ ਇੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਗੀਆਂ। ਆ ਤੁਸੀਂ ਵੇਖ ਸਕਦੇ ਲਾਈਨਾਂ ਲੱਗੀਆਂ, ਤੜਕੇ 5 ਵਜੇ ਤੋਂ ਵੀ ਇੱਥੇ ਲਾਈਨਾਂ ਲੱਗ ਜਾਂਦੀਆਂ ਗੀਆਂ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਕਾੜਾ ਪੀਣ ਲਈ ਆਉਂਦੀਆਂ। ਤੁਸੀਂ ਵੇਖ ਸਕਦੇ ਆ ਬੀਬੀਆਂ ਦਾ ਤੇ ਬਜ਼ੁਰਗਾਂ, ਨੌਜਵਾਨਾਂ ਦਾ ਇਕੱਠ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਅੰਦਰ ਬਾਈ ਇੱਥੇ ਕਾੜਾ ਪਿਲਾਇਆ ਜਾਂਦਾ ਗਾ। ਆ ਤੁਸੀਂ ਦੇਖ ਸਕਦੇ ਆ ਸੰਗਤਾਂ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸਲਾਬਤਪੁਰਾ ਤੋਂ ਰਾਮਪੁਰਾ ਫੂਲ ਰੋਡ ਤੇ ਬਾਈ ਇਹ ਪਿੰਡ ਆ। ਆ ਤੁਸੀਂ ਵੇਖ ਸਕਦੇ ਆ।